ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵੀਡੀਓ ਦੇ ਵਿੱਚ ਗੱਲ ਕਰਨੀ ਆਪਾਂ ਕਣਕ ਦੇ ਵਿੱਚ ਪੀਲੀ ਕੁੰਗੀ ਦੇ ਅਟੈਕ ਬਾਰੇ, ਕਿਉਂਕਿ ਕਈ ਕਿਸਾਨ ਵੀਰਾਂ ਦੀ ਆਪਣੇ ਕੋਲ ਵੀਡੀਓ ਤੇ ਫੋਟੋਆਂ ਆਈਆਂ, ਕੁਝ ਏਰੀਏ ਦੇ ਵਿੱਚ ਕਈ ਵੈਰਾਈਟੀਆਂ ਦੇ ਉੱਪਰ ਪੀਲੀ ਕੁੰਗੀ ਦਾ ਅਟੈਕ ਆ ਚੁੱਕਿਆ। ਤਾਂ ਉਹਨੂੰ ਕੰਟਰੋਲ ਕਰਨ ਲਈ ਆਪਾਂ ਹੁਣ ਕਿਹੜੀ ਸਪਰੇਅ ਕਰੀਏ ਤੇ ਉਹਦੀ ਪਹਿਚਾਣ ਤਾਂ ਆਪਾਂ ਕਾਫੀ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ, ਉਹਦੇ ਬਾਰੇ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੇ ਆਉਣ ਵਾਲੀ ਹਰ ਇੱਕ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਕਿ ਇਸ ਸਾਲ ਦਾ ਜਿਹੜਾ ਵੈਦਰ ਹੈ ਉਹ ਲਗਭਗ ਸਟਾਰਟਿੰਗ ਦੇ ਵਿੱਚ ਬਿਜਾਈ ਟਾਈਮ ਬਹੁਤ ਜ਼ਿਆਦਾ ਅੱਪ ਰਿਹਾ, ਜਿਹਦੇ ਕਰਕੇ ਕਣਕਾਂ ਡੰਡੀ ਵੀ ਚੜ੍ਹ ਗਈਆਂ ਸੀ, ਫੁਟਾਰ ਵੀ ਘੱਟ ਹੋਈ ਕਈ ਏਰੀਏ ਦੇ ਵਿੱਚ ਜਿਹੜੀ ਅਗੇਤੀ ਵੈਰਾਈਟੀ ਬੀਜੀ ਸੀ। ਪਰ ਹੁਣ ਲਗਭਗ ਜੋ ਵੀ ਵੈਰਾਈਟੀਆਂ ਸਾਰੀਆਂ ਨਿਸਾਰਾ ਕੰਪਲੀਟ ਕਰ ਚੁੱਕੀਆਂ ਤੇ ਅਗੇਤੀਆਂ ਵੈਰਾਈਟੀਆਂ ਦੇ ਵਿੱਚ ਤਾਂ ਮਿਲਕ ਸਟੇਜ ਵੀ ਕੰਪਲੀਟ ਹੋ ਕੇ ਜਿਹੜੀ ਹਾਰਡ ਸੋਫਟ ਡਵ ਸਟੇਜ ਹੈ, ਯਾਨੀ ਕਿ ਜਿਹੜਾ ਮਿਲਕ ਆ ਉਹ ਗਾੜ੍ਹਾ ਹੋਣਾ ਸ਼ੁਰੂ ਹੋ ਚੁੱਕਿਆ। ਤਾਂ ਹੁਣ ਕੁਝ ਕੁ ਕਿਸਾਨ ਵੀਰਾਂ ਦੇ ਮੈਸੇਜ ਤੇ ਵੀਡੀਓ ਮੇਰੇ ਤੱਕ ਪਹੁੰਚੇ ਨੇ, ਜਿਹਦੇ ਵਿੱਚ ਕੁਝ ਵੈਰਾਈਟੀਆਂ ਦੇ ਵਿੱਚ ਪੀਲੀ ਕੁੰਗੀ ਦਾ ਅਟੈਕ ਆ ਚੁੱਕਿਆ। ਤਾਂ ਉਹ ਕਿਹੜੀਆਂ-ਕਿਹੜੀਆਂ ਵੈਰਾਈਟੀਆਂ, ਜਿਵੇਂ ਅਠਾਈ ਇਕਵੰਜਾ ਤੇ ਇੱਕ ਜਿਹੜੀ ਲਾਈਨਾਂ ਦੇ ਵਿੱਚ ਲੱਗ ਕੇ ਮਿਲੀ ਅੱਠ ਸੌ ਛੱਬੀ, ਤੇ ਕੁਝ ਏਰੀਏ ਦੇ ਵਿੱਚ ਇੱਕ ਸੌ ਸਤਾਸੀ ਤੇ ਦੋ ਸੌ ਬਾਈ ਨੂੰ ਤੇ ਇੱਕ ਦੋ ਸੌ ਬਹੱਤਰ ਨੂੰ ਤੇ ਤਿੰਨ ਸੌ ਸਤਾਈ ਨੂੰ ਵੀ ਕੁਝ ਏਰੀਏ ਦੇ ਵਿੱਚ ਪੀਲੀ ਕੁੰਗੀ ਦਾ ਅਟੈਕ ਆਇਆ। ਉਹਦੇ ਆਉਣ ਦਾ ਕਾਰਨ ਕੀ ਬਣਿਆ? ਜਿਵੇਂ ਆਪਾਂ ਨੂੰ ਪਤਾ ਕਿ ਜਿਵੇਂ ਹੀ ਗੜੇਮਾਰੀ ਤੋਂ ਬਾਅਦ ਠੰਡ ਵਧੀ ਹੋਈ ਹੈ, ਮੌਸਮ ਦੇ ਵਿੱਚ ਨਮੀ ਹੈ, ਸਵੇਰ ਦੇ ਟਾਈਮ ਮੰਨ ਲਓ ਵੀ ਔਸ ਵੀ ਹੁੰਦੀ ਹੈ, ਤੇ ਉਹਦੇ ਕਾਰਨ ਉੱਪਰੋਂ ਜ਼ਮੀਨਾਂ ਦੇ ਵਿੱਚ ਆਪਾਂ ਪਾਣੀ ਲਾਇਆ ਗਿਆ ਸੀ। ਤਾਂ ਹੁਣ ਇਹਦਾ ਜਿਹੜਾ ਮੇਨ ਟੈਂਪਰੇਚਰ ਘਟਣ ਦੇ ਨਾਲ ਇਹਦਾ ਟਾਕਰਾ ਜ਼ਿਆਦਾ, ਮੰਨ ਲਓ ਜਿਹੜਾ ਇਹਦਾ ਅਟੈਕ ਹੈ ਉਹ ਜ਼ਿਆਦਾ ਹੁੰਦਾ ਪੀਲੀ ਕੁੰਗੀ ਦਾ। ਤਾਂ ਉਹਦੀਆਂ ਨਿਸ਼ਾਨੀਆਂ ਤਾਂ ਆਪਾਂ ਨੂੰ ਪਤਾ ਕਿ ਪਾਊਡਰ ਹੋਊਗਾ ਪੱਤਿਆਂ ਦੇ ਉੱਪਰ ਪੀਲਾ ਜਿਹਾ, ਪਰ ਕੁਝ ਕਿਸਾਨ ਵੀਰ ਨੀਚੇ ਵਾਲੇ ਪੱਤੇ ਸੁੱਕੇ ਦੇਖ ਕੇ ਉਹਨਾਂ ਨੂੰ ਹੀ ਪੀਲੀ ਕੁੰਗੀ ਦਾ ਅਟੈਕ ਸਮਝ ਰਿਹਾ। ਪਰ ਉਹਦਾ ਕਾਰਨ ਕੀ ਹੈ, ਜਿਹੜੇ ਨੀਚੇ ਵਾਲੇ ਪੱਤੇ ਉਹ ਤਾਂ ਹੁਣ ਲਗਭਗ ਸੁੱਕਣੇ ਹੀ ਨੇ, ਉਹਨਾਂ ਨੇ ਹਰੇ ਨਹੀਂ ਰਹਿਣਾ, ਕਿਉਂਕਿ ਕਣਕ ਆਪਣੇ ਪੱਕਣ ਵਾਲੀ ਸਟੇਜ 'ਤੇ ਪਹੁੰਚ ਚੁੱਕੀ ਆ। ਤਾਂ ਹੁਣ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਕੁਝ ਕੁ ਫੋਟੋਆਂ ਤੋਂ ਪਤਾ ਲੱਗਿਆ ਕਿ ਪੀਲੀ ਕੁੰਗੀ ਆ ਚੁੱਕੀ ਆ। ਉਹਦਾ ਕਾਰਨ ਵੀ ਇਹੀ ਹੈ ਕਿ ਮੌਸਮ ਦੇ ਵਿੱਚ ਵੀ ਨਮੀ ਵਧੀ ਹੋਈ ਹੈ ਤੇ ਜ਼ਮੀਨਾਂ ਦੇ ਵਿੱਚ ਆਪਾਂ ਜਦੋਂ ਖੇਤ ਦੇ ਵਿੱਚ ਪਾਣੀ ਲਾਇਆ ਗਿਆ ਸੀ ਤਾਂ ਨੀਚੇ ਜ਼ਮੀਨ ਦੇ ਵਿੱਚ ਵੀ ਨਮੀ ਆ, ਤੇ ਜਦੋਂ ਹੀ ਨਮੀ ਵੱਧਦੀ ਆ ਤਾਂ ਕਿਤੇ ਨਾ ਕਿਤੇ ਪੀਲੀ ਕੁੰਗੀ ਦਾ ਅਟੈਕ ਹੋਣਾ ਸੁਭਾਵਿਕ ਜਿਹੀ ਗੱਲ ਹੈ ਕਿ ਕੁਛ ਨਾ ਕੁਛ ਏਰੀਏ ਦੇ ਵਿੱਚ ਆ ਚੁੱਕਿਆ ਜਿੱਥੇ ਮੌਸਮ ਜ਼ਿਆਦਾ ਠੰਡਾ ਚੱਲ ਰਿਹਾ। ਤਾਂ ਹੁਣ ਇਸ ਨੂੰ ਕੰਟਰੋਲ ਕਰਨ ਲਈ ਕਈ ਜ਼ਿਮੀਂਦਾਰਾਂ ਨੂੰ ਦੁਕਾਨਦਾਰਾਂ ਕੋਲੇ ਜਾਂਦੇ ਆ, ਤਾਂ ਦੁਕਾਨਦਾਰਾਂ ਕੋਲੇ ਇਹ ਲਾਸਟ ਸਮਾਂ ਆਪਣੇ ਸਪਰੇਆਂ ਸੇਲ ਕਰਨ ਦਾ। ਤਾਂ ਕੋਈ ਐਮੀ ਸਟਾਰ ਵਰਗੀਆਂ ਜਾਂ ਮਹਿੰਗੇ ਤੋਂ ਮਹਿੰਗੇ ਪ੍ਰੋਡਕਟ ਖੇਤਾਂ ਦੇ ਵਿੱਚ ਛਿੜਕਣ ਲਈ ਦੇ ਰਹੇ ਨੇ, ਕਹਿੰਦੇ ਵੀ ਇਹਦੇ ਨਾਲ ਖਤਮ ਹੋ ਜੂ, ਜੇ ਹੋ ਜੂ, ਵਾਹ ਹੋ ਜੂ। ਜੇ ਤਾਂ ਤੁਹਾਡੀ ਕਣਕ ਹੁਣ ਹਾਰਡ ਸੌਫਟ ਡਵ ਸਟੇਜ ਤੇ, ਯਾਨੀ ਕਿ ਤੁਹਾਡੇ ਖੇਤ ਦੇ ਵਿੱਚ ਜਿਹੜਾ ਦਾਣੇ ਦੀ ਪ੍ਰਕਿਰਿਆ ਹੈ, ਸ਼ੇਪ ਬਣ ਚੁੱਕੀ ਹੈ, ਮਿਲਕ ਸਟੇਜ ਕੰਪਲੀਟ ਹੋ ਚੁੱਕੀ ਹੈ, ਤਾਂ ਤੁਹਾਨੂੰ ਬਹੁਤਾ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜੇ ਨੀਚੇ ਵਾਲੇ ਪੱਤੇ ਉਹ ਕਈ ਵਾਰ ਭਾਰਾ ਪਾਣੀ ਲੱਗ ਜਾਂਦਾ ਤੇ ਕਣਕ ਪਾਣੀ ਦਾ ਸਟ੍ਰੈਸ ਲੈ ਜਾਂਦੀ ਹੈ, ਤੇ ਇਸ ਕਰਕੇ ਵੀ ਨੀਚੇ ਵਾਲੇ ਪੱਤੇ ਸੁੱਕਣੇ ਸੁਭਾਵਿਕ ਜਿਹੀ ਗੱਲ ਹੈ। ਤਾਂ ਇਸ ਕਰਕੇ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਆਪਣੇ ਖੇਤ ਦਾ ਨਿਰੀਖਣ ਕਰੋ। ਜੇ ਤੁਸੀਂ ਪੀਲੀ ਕੁੰਗੀ ਦਾ ਅਟੈਕ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਪੀਲੀ ਕੁੰਗੀ ਕੀ ਹੈ। ਜਦੋਂ ਤੁਸੀਂ ਖੇਤ ਜਾਣਾ, ਖੇਤ ਦੇ ਵਿੱਚ ਪੀਲੇ ਪੱਤੇ ਵੇਖ ਕੇ ਸਿੱਧਾ, ਜਿਵੇਂ ਹੁਣ ਆਹ ਪੱਤਾ ਪੀਲਾ, ਇਹ ਨਾਲੇ ਮੇਨ ਝੰਡਾ ਪੱਤਾ, ਪਰ ਇਹ ਪੀਲੀ ਕੁੰਗੀ ਦਾ ਸ਼ਿਕਾਰ ਨਹੀਂ ਹੈਗਾ, ਕਿਉਂਕਿ ਪੀਲੀ ਕੁੰਗੀ ਦਾ ਸ਼ਿਕਾਰ ਜਿਹੜਾ ਪੱਤਾ ਉਹਦੇ ਉੱਪਰ ਮੰਨ ਲਓ ਵੀ ਪਾਊਡਰ ਜੰਮਿਆ ਹੋਊਗਾ। ਜਦੋਂ ਤੁਸੀਂ ਖਿੱਚਣਾ, ਤੁਹਾਡੇ ਹੱਥਾਂ 'ਤੇ ਹਲਦੀ ਟਾਈਪ ਇੱਕ ਪਾਊਡਰ ਹੱਥਾਂ 'ਤੇ ਚਿਪਕ ਜਾਣਾ, ਤਾਂ ਉਹ ਮੇਨ ਪੀਲੀ ਕੁੰਗੀ ਦਾ ਅਟੈਕ ਆ। ਤਾਂ ਹੁਣ ਇਹ ਜ਼ਿਆਦਾਤਰ ਉਹ ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ ਜਿਹੜੀ ਕਣਕ ਹਜੇ ਮਿਲਕ ਸਟੇਜ 'ਤੇ ਚੱਲ ਰਹੀ ਹੈ, ਯਾਨੀ ਕਿ ਉਹਨਾਂ ਦੇ ਵਿੱਚ ਫਲਾਵਰਿੰਗ ਸਟੇਜ ਕੰਪਲੀਟ ਹੋ ਗਈ ਹੈ ਅਤੇ ਦਾਣੇ ਦੀ ਸ਼ੇਪ ਬਣ ਲਈ ਹੈ, ਉੱਥੇ ਕਿਤੇ ਨਾ ਕਿਤੇ ਆਪਣਾ ਨੁਕਸਾਨ ਹੋ ਸਕਦਾ। ਪਰ ਜਿਹੜੀਆਂ ਕਣਕਾਂ ਦੇ ਵਿੱਚ ਮੰਨ ਲਓ ਇਹ ਸਟੇਜ ਟੱਪ ਚੁੱਕੀ ਹੈ, ਦੋਧਾ ਬਣ ਚੁੱਕਿਆ, ਦੋਧਾ ਹਾਰਡ ਹੋਣਾ ਸ਼ੁਰੂ ਹੋ ਗਿਆ, ਗਾੜਾ ਜਾਂ ਲਿਕੁਇਡ ਟਾਈਪ, ਪਹਿਲਾਂ ਲਿਕੁਇਡ ਟਾਈਪ ਹੁੰਦਾ ਜਿਵੇਂ, ਉਸ ਤੋਂ ਬਾਅਦ ਗਾੜਾ ਹੋਣਾ ਸ਼ੁਰੂ ਹੋ ਜਾਂਦਾ। ਤਾਂ ਇਸ ਸਮੇਂ 'ਤੇ ਤੁਸੀਂ ਕਈ ਜ਼ਿਮੀਂਦਾਰ ਮਹਿੰਗੇ ਪ੍ਰੋਡਕਟ ਕਰਨ ਦੀ ਜ਼ਰੂਰਤ ਨਹੀਂ। ਜਿਹੜੀ ਆਪਣੀ ਕੋਈ ਵੀ ਕੰਟੈਕਟ, ਇਕੱਲੀ ਕੰਟੈਕਟ ਫੰਗੀਸਾਈਡ, ਕੰਟੈਕਟ ਤੇ ਸਿਸਟੈਮਿਕ ਤੱਕ ਆਪਾਂ ਨੂੰ ਪਤਾ, ਇੱਕ ਕੰਟੈਕਟ ਹੁੰਦਾ ਵੀ ਜਿਹੜਾ ਆਈ ਹੋਈ ਬਿਮਾਰੀ ਨੂੰ ਰੋਕਦਾ, ਸਿਸਟੈਮਿਕ ਉਹ ਹੁੰਦਾ ਜਿਹੜਾ ਕਿ ਆਉਣ ਵਾਲੀ ਬਿਮਾਰੀ ਨੂੰ ਰੋਕਦਾ। ਤਾਂ ਕਿਸਾਨ ਵੀਰਾਂ ਨੇ ਇਸ ਤੋਂ ਪਹਿਲਾਂ ਦੋ ਦੋ ਫੰਗੀਸਾਈਡ ਤਾਂ ਕੀਤੇ ਆ ਲਗਭਗ, ਜਿੰਨੇ ਕਦੇ ਮੈਨੂੰ ਕਾਲ ਆਈ ਹੈ, ਪਰ ਉਹ ਤੁਹਾਡੇ ਵੇਸਟ ਗਏ, ਕਿਉਂਕਿ ਉਦੋਂ ਮੌਸਮ ਫੰਗੀ ਮਤਲਬ ਉਦੋਂ ਮੌਸਮ ਪੀਲੀ ਕੁੰਗੀ ਦੇ ਅਨੁਕੂਲ ਨਹੀਂ ਸੀਗਾ। ਪਰ ਆਪਾਂ ਫੇਰ ਵੀ ਐਮਰਜੈਂਸੀ ਦੇ ਵਿੱਚ ਵਰਤਣਾ ਚਾਹੀਦਾ, ਪਰ ਆਪਾਂ ਐਡਵਾਂਸ ਦੇ ਵਿੱਚ ਹੀ ਫੰਗੀਸਾਈਡਾਂ ਦਾ ਖਰਚਾ ਕਰ ਚੁੱਕੇ ਸੀ ਇਸ ਤੋਂ ਪਹਿਲਾਂ। ਤਾਂ ਕਰਨ ਤੋਂ ਬਾਅਦ ਵੀ ਅਟੈਕ ਆਉਣ ਦਾ ਕਾਰਨ ਇਹੀ ਬਣਿਆ ਕਿ ਮੌਸਮ, ਜੋ ਵੀ ਮੌਸਮ ਹੈ ਉਹਦੇ ਮੰਨ ਲਓ ਵੀ ਅਨੁਕੂਲ ਹੋ ਗਿਆ ਪੀਲੀ ਕੁੰਗੀ ਦੇ, ਤਾਂ ਇਸ ਕਰਕੇ ਜਿਹਦੇ ਕਰਕੇ ਆਪਣਾ ਅਟੈਕ ਹੋ ਗਿਆ। ਤਾਂ ਇਸ ਕਰਕੇ ਮੈਂ ਬਹੁਤਾ ਵੀਡੀਓ ਦੇ ਵਿੱਚ ਇਹੀ ਗੱਲ ਦੱਸੀ ਤੁਹਾਨੂੰ ਵੀ ਐਡਵਾਂਸ ਦੇ ਵਿੱਚ ਫੰਗੀਸਾਈਡ ਵਰਤਣ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਹੁਣ ਜਿਹੜੇ ਖੇਤਾਂ ਦੇ ਵਿੱਚ, ਹਰ ਇੱਕ ਖੇਤ ਦੇ ਵਿੱਚ ਨਹੀਂ ਆਈ, ਹਰ ਇੱਕ ਏਰੀਏ ਦੇ ਵਿੱਚ ਨਹੀਂ ਆਈ, ਮੇਰੇ ਏਰੀਏ ਦੇ ਵਿੱਚ ਹਜੇ ਤੱਕ ਕੋਈ ਵੀ ਕੇਸ ਨਹੀਂ ਆਇਆ ਫੰਗ ਮੰਨ ਲਓ ਵੀ ਪੀਲੀ ਕੁੰਗੀ ਦਾ, ਨਾ ਅੱਠ ਸੌ ਛੱਬੀ 'ਚ ਆਇਆ, ਨਾ ਦੋ ਸੌ ਬਾਈ 'ਚ, ਨਾ ਇੱਕ ਸੌ ਸਤਾਸੀ 'ਚ, ਨਾ ਤਿੰਨ ਸੌ ਸਤਾਈ 'ਚ, ਅਤੇ ਨਾ ਹੀ ਆਪਣੀ ਕਿਸੇ ਵੀ ਵਰਾਇਟੀ ਦੇ ਵਿੱਚ ਨਹੀਂ ਆਇਆ, ਲਗਭਗ ਅੱਠ ਸੌ ਛੱਬੀ 'ਚ ਵੀ ਨਹੀਂ ਆਇਆ। ਪਰ ਕੁਝ ਏਰੀਆ ਜਿਹੜਾ ਅੰਮ੍ਰਿਤਸਰ ਏਰੀਏ ਦੇ ਵਿੱਚੋਂ ਕਾਲਾਂ ਆਈਆਂ ਸੀ, ਕੁਝ ਹੋਰ ਕਈ ਕਿਸਾਨ ਵੀਰਾਂ ਦੇ ਫੋਨ ਆਏ ਸੀ ਜਿੱਥੇ ਅਟੈਕ ਇਹ ਆਇਆ। ਤਾਂ ਹੁਣ ਤੁਸੀਂ ਕੰਟਰੋਲ ਕਰਨ ਲਈ ਜ਼ਿਆਦਾ ਮਹਿੰਗਾ ਫੰਗੀਸਾਈਡ ਵਰਤਣ ਦੀ ਜ਼ਰੂਰਤ ਨਹੀਂ ਤੁਹਾਨੂੰ। ਕੋਈ ਵੀ ਕੰਟੈਕਟ ਫੰਗੀਸਾਈਡ, ਜਿਵੇਂ ਆਪਾਂ ਟਿਲਟ ਕਰਦੇ ਹਾਂ, ਉਹਦੀ ਸਪਰੇਅ ਵੀ ਕਰ ਸਕਦੇ ਹੋ ਤੁਸੀਂ, ਜੇ ਤੁਹਾਡੀ ਕਣਕ ਹਜੇ ਮਿਲਕ ਸਟੇਜ 'ਤੇ ਚੱਲ ਰਹੀ ਹੈ ਕਿ ਜਿਹੜਾ ਉਹਦੇ ਵਿੱਚ ਦੁੱਧ ਆ ਉਹ ਹਾਰਡ ਨਹੀਂ ਹੋਇਆ। ਤਾਂ ਇਸ ਕਰਕੇ ਹੁਣ ਜ਼ਿਆਦਾ ਖਰਚੇ ਦੀ ਜ਼ਰੂਰਤ ਨਹੀਂ। ਪਰ ਜੇ ਤੁਹਾਡੀ ਕਣਕ ਹਾਰਡ ਸੋਫਟ ਡਵ ਸਟੇਜ 'ਤੇ ਸ਼ੁਰੂ ਹੋ ਰਹੀ ਹੈ, ਵੀ ਦੁੱਧ ਆ ਜਿਹੜਾ ਹਾਰਡ ਹੋਣਾ ਸ਼ੁਰੂ ਹੋ ਰਿਹਾ, ਜਦੋਂ ਆਪਾਂ ਦਾਣਾ ਕੱਢ ਕੇ ਉਹਨੂੰ ਨੱਪ ਕੇ ਦੇਖਾਂਗੇ, ਜੇ ਉਹ 'ਚੋਂ ਗਾੜਾ ਜਿਹਾ ਦੁੱਧ ਨਿਕਲਦਾ, ਮੰਨ ਲਓ ਵੀ ਉਹ ਅੱਗੇ ਆਪਣੀ ਪ੍ਰਕਿਰਿਆ ਉਹਦੀ ਸਟਾਰਟ ਹੋ ਰਹੀ ਅੱਗੇ ਦਾਣਾ ਪੱਕਣ ਦੀ। ਤਾਂ ਇਸ ਕਰਕੇ ਤੁਸੀਂ ਹੁਣ ਜੇ ਦੌਗੀ ਦੇ ਵਿੱਚ ਤੁਹਾਨੂੰ ਲੱਗਦਾ ਕਿਤੇ ਅਟੈਕ, ਇਹ ਜ਼ਿਆਦਾਤਰ ਤੁਹਾਨੂੰ ਉੱਥੇ ਹੀ ਮਿਲੂਗਾ ਜਿੱਥੇ ਪਾਣੀ ਲੰਮਾ ਸਮਾਂ ਖੜ੍ਹ ਗਿਆ ਉਸ ਜਗ੍ਹਾ ਦੇ ਵਿੱਚ, ਤਾਂ ਤੁਸੀਂ ਓਨਾ ਕੁ ਏਰੀਆ ਵੀ ਕਵਰ ਕਰ ਸਕਦੇ ਹੋ ਸਪਰੇਅ ਨਾਲ, ਜੇ ਜ਼ਿਆਦਾ ਘੱਟ ਖਰਚੇ ਦੇ ਵਿੱਚ ਕੰਟਰੋਲ ਕਰਨਾ ਹੈ। ਅਤੇ ਨਹੀਂ ਤੁਸੀਂ ਸਪਰੇਅ ਬਾਰੇ ਸੋਚ ਰਹੇ ਹੋ ਤਾਂ ਸਸਤੀ ਅਤੇ ਟਿਕਾਊ ਸਪਰੇਅ ਕਰੋ। ਜ਼ਿਆਦਾ ਮਹਿੰਗੀ ਫੰਗੀਸਾਈਡ ਜਿਹੜੇ ਕੰਟੈਕਟ ਪਲੱਸ ਸਿਸਟੈਮਿਕ ਆਉਂਦੇ ਆ, ਉਹ ਵਰਤਣ ਦੀ ਜ਼ਰੂਰਤ ਨਹੀਂ, ਕਿਉਂਕਿ ਦਸ ਕੁ ਦਿਨਾਂ ਤੱਕ ਤਾਂ ਕਣਕ ਨੇ ਉੱਦਾਂ ਵੀ ਆਪਣਾ ਰੰਗ ਬਦਲਣਾ ਸਟਾਰਟ ਕਰ ਦੇਣਾ। ਕੁਝ ਅਗੇਤੀਆਂ ਕਣਕਾਂ ਤਾਂ ਹੁਣ ਮੰਨ ਲਓ ਵੀ ਲਾਲ ਭਾਜੀ ਮਾਰਨ ਲੱਗ ਗਈਆਂ, ਵੀ ਆਪਣੇ ਪੱਕਣ ਵਾਲੀ ਸਟੇਜ ਵੱਲ ਜਾ ਚੁੱਕੀਆਂ ਨੇ। ਤਾਂ ਇਸ ਕਰਕੇ ਇਹ ਆਖਰੀ ਸਟੇਜ ਹੈ, ਮੰਨ ਲਓ ਵੀ ਇਸ ਤੋਂ ਬਾਅਦ ਕਣਕ ਨੇ ਉੱਦਾਂ ਵੀ ਜਿਹੜੇ ਪੱਤੇ ਡੈੱਡ ਕਰ ਦੇਣੇ ਆ। ਨੀਚੇ ਵਾਲੇ ਤਾਂ ਲਗਭਗ ਹੁਣ ਡੈੱਡ ਹੋਣਾ ਸ਼ੁਰੂ ਹੋ ਚੁੱਕਿਆ, ਅਤੇ ਕਈ ਏਰੀਏ ਦੇ ਵਿੱਚ ਜ਼ਿਆਦਾ ਭਾਰੇ ਪਾਣੀ ਨਾਲ ਵੀ ਨੀਚੇ ਵਾਲੇ ਪੱਤੇ ਛੇਤੀ ਸੁੱਕਣਾ ਸਟਾਰਟ ਹੋ ਜਾਂਦੇ ਆ। ਇਸ ਕਰਕੇ ਜ਼ਿਆਦਾ ਘਬਰਾਉਣ ਦੀ ਚੱਕਰ ਨਹੀਂ ਅਤੇ ਕੋਈ ਜ਼ਿਆਦਾ ਅਟੈਕ ਨਹੀਂ ਹੈਗਾ। ਪਰ ਜਿਹੜੇ ਏਰੀਏ ਦੇ ਵਿੱਚ ਹੋਇਆ, ਸਮੇਂ ਸਿਰ ਨਿਰੀਖਣ ਕਰਕੇ ਤੁਸੀਂ ਕੋਈ ਇੱਕ ਸਪਰੇਅ ਕਰ ਸਕਦੇ ਹੋ। ਪਰ ਮੈਂ ਇਹੀ ਕਹੂੰਗਾ, ਪਹਿਲਾਂ ਸਮੇਂ ਸਿਰ ਨਿਰੀਖਣ ਕਰੋ। ਜੇ ਤੁਹਾਨੂੰ ਲੱਗਦਾ ਕੁਛ ਏਰੀਏ ਦੇ ਵਿੱਚ ਵੀ ਦੌਗੀਆਂ ਦੇ ਵਿੱਚ ਹੀ ਅਟੈਕ ਆਊਗਾ, ਤਾਂ ਤੁਸੀਂ ਉੱਥੇ ਉਨੀ ਦੌਗੀ ਦੇ ਉੱਪਰ ਸਪਰੇਅ ਕਰਕੇ ਇਸ ਚੀਜ਼ ਨੂੰ ਕੰਟਰੋਲ ਕਰ ਸਕਦੇ ਹੋ। ਜ਼ਿਆਦਾ ਮਹਿੰਗੇ ਫੰਗੀਸਾਈਡ ਕੋਈ ਬਹੁਤਾ ਚੰਗੇ ਰਿਜ਼ਲਟ ਨਹੀਂ ਦਿੱਤੇ ਦਿੰਦੇ। ਤਾਂ ਕੁਝ ਕੁ ਜਗ੍ਹਾ ਦੇ ਇੱਕ ਮੈਸੇਜ ਆਇਆ ਸੀ, ਕਣਕ ਦੇ ਵਿੱਚ ਜਿਹੜੇ ਛਿੱਟੇ ਨੇ ਉਹ ਬੈਂਗਣੀ ਅਤੇ ਜਾਮਣੀ ਜਿਹੇ ਕਲਰ ਦੇ ਨਜ਼ਰ ਆ ਰਿਹਾ। ਇਹ ਸਿਰਫ ਮੌਸਮ ਕਾਰਨ ਹੈ, ਇਹ ਕੋਈ ਫੰਗਸ ਨਹੀਂ ਹੈਗੀ, ਕੁਛ ਨਹੀਂ ਹੈਗਾ। ਤਾਂ ਹੁਣ ਜਿਹੜੀਆਂ ਕਣਕਾਂ ਦੇ ਵਿੱਚ ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਫੰਗੀਸਾਈਡ ਦੀ ਸਪਰੇਅ ਕਰਨ ਲੱਗਦੇ ਹਾਂ ਤਾਂ ਜ਼ਿਮੀਂਦਾਰ ਨੂੰ ਗੁੰਮਰਾਹ ਕੀਤਾ ਜਾਂਦਾ ਵੀ ਤੁਸੀਂ ਤੇਲੇ ਵਾਲੀ ਪਾ ਲਓ। ਹੁਣ ਤੇਲਾ ਕੁਛ ਨਹੀਂ ਕਰੂਗਾ। ਜਿੱਥੇ ਮੰਨ ਲਓ ਵੀ ਕਣਕ ਦਾ ਦਾਣਾ ਬਣ ਕੇ ਦੁੱਧ ਵਾਲੀ ਪ੍ਰਕਿਰਿਆ ਹਾਰਡ ਹੋਣੀ ਸ਼ੁਰੂ ਹੋ ਗਈ, ਉੱਥੇ ਤੇਲੇ ਦਾ ਅਟੈਕ ਕੁਛ ਨਹੀਂ ਕਰ ਸਕਦਾ। ਤਾਂ ਇਸ ਕਰਕੇ ਫਾਲਤੂ ਖਰਚਿਆਂ ਤੋਂ ਬਚੋ, ਤਾਂ ਸਮੇਂ ਸਿਰ ਨਿਰੀਖਣ ਕਰਦੇ ਰਹੋ ਕਣਕ ਦਾ। ਬਸ ਕੁਝ ਕੁ ਟਾਈਮ ਹੈ, ਹੁਣ ਤਾਂ ਸਮਾਂ ਥੋੜ੍ਹਾ ਹੀ ਰਹਿ ਗਿਆ ਪੱਕਣ ਦਾ, ਇਸ ਕਰਕੇ ਫਾਲਤੂ ਖਰਚਿਆਂ ਦੀ ਖੇਤ ਦੇ ਵਿੱਚ ਕੋਈ ਜ਼ਰੂਰਤ ਨਹੀਂ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਵੇਂ ਕਿਸਾਨ ਵੀਰ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨੈਕਸਟ ਵੀਡੀਓ 'ਚ ਗੱਲ ਗੱਲ ਕਰਦੇ ਆਪਾਂ ਪਾਣੀ ਬਾਰੇ ਵੀ ਅਖੀਰਲਾ ਪਾਣੀ ਕਦੋਂ ਤੱਕ ਆਪਾਂ ਨੂੰ ਲਾ ਦੇਣਾ ਚਾਹੀਦਾ।